ਬੇਕਾਰ ਹੈ, ਇੰਡੀਆ ਵੀ ਬੇਕਾਰ ਹੈਗਾ ਪਰਸੋਂ ਦਾ। ਉਹਨਾਂ ਦੇ ਬਾਰੇ ਜੇ ਸੇਫ ਹੋ ਗਏ ਹੋਏ, ਬਾਕੀ ਨਹੀਂ ਬਾਹਰ ਹੋਏ। ਕੱਲ੍ਹ ਤੋਂ ਜਿਹੜਾ ਮੈਚ ਸ਼ੁਰੂ ਹੋਣਾ ਚਾਰ ਅੱਠ ਟੀਮਾਂ ਦੇ ਨਾਲ। ਟੀ ਟਵੰਟੀ ਵਰਲਡ ਕੱਪ ਦੋ ਹਜ਼ਾਰ ਛੱਬੀ ਖੇਡਿਆ ਜਾ ਰਿਹਾ। ਕੱਲ੍ਹ ਇਹ 'ਚ ਮਹਾ ਮੁਕਾਬਲਾ ਸੀਗਾ ਜੀ ਪਾਕਿਸਤਾਨ ਤੇ ਇੰਡੀਆ ਟੀਮ ਦਾ। ਦੋਵਾਂ ਦਾ ਇਹਨਾਂ ਦਾ ਮਹਾ ਮੁਕਾਬਲਾ ਸੀਗਾ, ਜਿਸ 'ਚ ਸਾਡੀ ਟੀਮ ਇੰਡੀਆ ਨੇ ਸਾਡੇ ਦਿਲ ਜਿੱਤ ਲਏ। ਸਾਨੂੰ ਖੁਸ਼ੀ ਦਾ ਇਜ਼ਹਾਰ ਬਹੁਤ ਜ਼ਿਆਦਾ ਅਸੀਂ ਸ਼ੇ- ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ। ਸਾਡਾ ਮਨ ਮੋਹ ਲਿਆ ਬਹੁਤ ਅੱਛਾ ਪ੍ਰਦਰਸ਼ਨ ਕਰਕੇ, ਤੇ ਸਾਡੇ ਕ੍ਰਿਕਟ ਪ੍ਰੇਮੀਆਂ ਨੂੰ ਆਸ ਵੀ ਟੀਮ ਇੰਡੀਆ ਤੋਂ ਇਹੀ ਸੀਗੀ ਕਿ ਅੱਛਾ ਪ੍ਰਦਰਸ਼ਨ ਕਰਕੇ ਪਲ ਪਾਕਿਸਤਾਨ ਨੂੰ ਹਰਾਉਣਗੇ। ਪੂਰੇ ਹਿੰਦੁਸਤਾਨ ਦੇ ਇਹੋ ਹੀ ਕਾਮਨਾ ਸੀਗੀ ਕਿ ਪਾਕਿਸਤਾਨ ਨੂੰ ਜੇਕਰ ਇਸ ਤਰ੍ਹਾਂ ਕਰਦਾ ਹੈ, ਪਾਕਿਸਤਾਨ ਨੂੰ ਇਹ ਮੈਚ ਵਿੱਚ ਜ਼ਰੂਰ ਹਰਾਇਆ ਜਾਣਾ ਚਾਹੀਦਾ, ਕਿਉਂਕਿ ਸਾਡੀ ਟੀਮ ਟੀਮ ਇੰਡੀਆ ਬੜੀ ਵਾਰੀ ਪਾਕਿਸਤਾਨ ਨੂੰ ਹਰਾ ਚੁੱਕੀ ਹੈ। ਤੇ ਕੱਲ੍ਹ ਫਿਰ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਉਹਨਾਂ ਨੇ ਸਾਡੇ ਜਿਹੜੇ ਪਾਕਿਸਤਾਨ ਨੂੰ ਹਰਾਇਆ, ਸਾਡੇ ਕ੍ਰਿਕਟ ਪ੍ਰੇਮੀਆਂ ਦਾ ਮਨ ਮੋਹ ਲੈ ਲਿਆ ਟੀਮ ਇੰਡੀਆ ਨੇ। ਉਹਦੇ ਵਾਸਤੇ ਮੈਂ ਜੀ ਕੱਲ੍ਹ ਤਿੰਨ ਪਤੰਗਾਂ ਵੀ ਸਪੈਸ਼ਲ ਤਿਆਰ ਕੀਤੀਆਂ ਵਧਾਈ ਵਾਸਤੇ, ਜਿਹ 'ਚ ਸੂਰਜ ਕੁਮਾਰ ਯਾਦਵ ਤੇ ਨਾਲ ਕ੍ਰਿਸ਼ਨ ਜੀ ਹੈਗੇ ਨੇ, ਕਿਸ਼ਨ ਜੀ ਹੈਗੇ ਨੇ, ਇਹਨਾਂ ਨੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਆਪਣੇ ਸਤੱਤਰ ਸਕੋਰ ਮਾਰ ਕੇ ਜਿਹੜਾ ਟੀਮ ਦਾ ਸ- ਰੁਖ ਬਦਲ ਦਿੱਤਾ ਸੀਗਾ ਮੈਚ ਦਾ। ਬਹੁਤ ਅੱਛਾ ਪ੍ਰਦਰਸ਼ਨ ਕਰਕੇ ਅੱਛੀ ਸਕੋਰ ਲੰਬੀ ਮਾਰ ਕੇ ਤੇ ਜਿਹੜਾ ਪਾਕਿਸਤਾਨ ਨੂੰ ਕਰਾਰੀ ਹਾਰ ਮਿਲੀ। ਮੈਨੂੰ ਆਸ ਸੀਗੀ ਕਿ ਮੈਂ ਕ੍ਰਿਕਟ ਪ੍ਰੇਮੀ, ਪਤੰਗ ਪ੍ਰੇਮੀ ਦੇ ਨਾਲ ਨਾਲ ਕ੍ਰਿਕਟ ਪ੍ਰੇਮੀ ਵੀ ਹਾਂ। ਜਦੋਂ ਵੀ ਹਿੰਦੁਸਤਾਨ ਪਾਕਿਸਤਾਨ ਦਾ ਮੁਕਾਬਲਾ ਆਉਂਦਾ, ਮੈਂ ਸਪੈਸ਼ਲ ਪਤੰਗਾਂ ਬਣਾਉਂਦਾ। ਮੈਂ ਪਤੰਗਾਂ ਇੱਕ ਦਿਨ ਪਹਿਲਾਂ ਤਿਆਰ ਕਰ ਲਈਆਂ ਸੀ। ਮੈਨੂੰ ਪਤਾ ਸੀਗਾ ਕਿ ਮੁਕਾਬਲਾ ਹੋਣ ਜਾ ਰਿਹਾ, ਦਿਲਾਂ ਦੀਆਂ ਧੜਕਣਾਂ ਵਧੀਆਂ ਹੋਈਆਂ ਸੀਗੀਆਂ, ਪਰ ਇੰਡੀਆ ਨੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਇੱਕ ਤਰਫਾ ਮੈਚ ਕਰ ਦਿੱਤਾ ਤੇ ਪਾਕਿਸਤਾਨ ਨੂੰ ਕਰਾਰੀ ਹਾਰ ਦਿੱਤੀ। ਸਾਨੂੰ ਬਹੁਤ ਖੁਸ਼ੀ ਹੋਈ, ਸਾਡੀ ਟੀਮ ਇੰਡੀਆ ਨੇ ਪਾਕਿਸਤਾਨ ਨੂੰ ਹਰਾਇਆ। ਅਸੀਂ ਜਿਹੜਾ ਗੋਲੀ ਦਾ ਜਵਾਬ ਇਹਨਾਂ ਨਾਲ ਬੈਟ ਬੱਲੇ ਦੇ ਨਾਲ ਦੇਣਾ ਚਾਹੁੰਦੇ ਹਾਂ, ਤੇ ਸਾਡੀ ਟੀਮ ਇੰਡੀਆ ਨੇ ਬੈਟ ਬੱਲੇ ਨਾਲ ਜਵਾਬ ਦੇ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ ਕਿ ਜਿਹੜਾ ਸਾਡਾ ਭਾਰਤ ਮਹਾਨ ਹੈਗਾ, ਇਹਦੇ ਵਰਗਾ ਕੋਈ ਦੇਸ਼ ਨਹੀਂ ਹੈ।
ਹੁਣ ਅੱਠ ਮਾਰਚ ਦੀ ਵੀ ਉਸੀ ਉਡੀਕ ਹੈ ਬੇਸਬਰੀ ਨਾਲ।
ਜੀ ਹਾਂ, ਜਿਹੜੇ ਸਾਡੀ ਟੀਮ ਇੰਡੀਆ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੀ ਹੈ, ਲਗਾਤਾਰ ਤਿੰਨ ਮੈਚ ਜਿੱਤ ਗਈ ਹੈ। ਜਿਹੜਾ ਅਠਾਰਾਂ ਨੂੰ ਮੈਚ ਹੋ ਰਿਹਾ ਜਾ ਰਿਹਾ ਨਮੀਬੀਆ ਨਾਲ, ਉਹ ਵੀ ਜਿਹੜੀ ਹੈ ਸਾਡੀ ਟੀਮ ਇੰਡੀਆ ਜਿੱਤੇਗੀ। ਇਹ ਅਜੇ ਰਹੇਗੀ, ਸਭ ਨਾ ਨਾਟ ਆਊਟ ਜਾਏਗੀ, ਅਜੇ ਰਹੇਗੀ। ਤੇ ਸਾਨੂੰ ਆਸ ਹੈ ਕਿ ਜਿਹੜਾ ਅੱਠ ਮਾਰਚ ਨੂੰ ਮੁਕਾਬਲਾ ਹੋ ਰਿਹਾ, ਸ਼ਾਇਦ ਪਾਕਿਸਤਾਨ ਨਾਲ ਹੀ ਆ ਜਾਵੇ, ਕਿਉਂਕਿ ਸੈਮੀਫਾਈਨਲ 'ਚ ਨਾ ਮੁਕਾਬਲਾ ਹੋਇਆ ਤੇ ਫਾਈਨਲ ਦੇ ਵਿੱਚ ਜ਼ਰੂਰ ਪਾਕਿਸਤਾਨ ਨਾਲ ਹੋਏਗਾ। ਅਸੀਂ ਚਾਹੁੰਦੇ ਹਾਂ ਇੱਕ ਵਾਰੀ ਫਿਰ ਜਿਹੜਾ ਮੁਕਾਬਲਾ ਅੱਠ ਮਾਰਚ ਨੂੰ ਪਾਕਿਸਤਾਨ ਨਾਲ ਹੋਵੇਗਾ, ਟੀਮ ਇੰਡੀਆ ਫਿਰ ਇੱਕ ਵਾਰੀ ਅੱਛਾ ਪ੍ਰਦਰਸ਼ਨ ਕਰਕੇ ਇਹਨਾਂ ਨੂੰ ਕਰਾਰਾ ਜਵਾਬ ਦੇਵੇਗੀ, ਪਾਕਿਸਤਾਨ ਨੂੰ ਕਰਾਰਾ ਜਵਾਬ ਦੇਵੇਗੀ, ਕਿਉਂਕਿ ਸਾਡੇ ਹਿੰਦੁਸਤਾਨ ਵਰਗੀ ਕ੍ਰਿਕਟ ਕਿਤੇ ਨਹੀਂ ਖੇਡੀ ਜਾਂਦੀ ਤੇ ਸਾਡੀ ਕ੍ਰਿਕਟ ਦੀ ਜਿਹੜੀ ਟੀਮ ਮਹਾਨ ਹੈਗੀ ਹੈ ਜੀ। ਤੇ ਅਸੀਂ ਇਹਨਾਂ ਨੂੰ ਵਧਾਈ ਦੇ ਕੇ ਪਤੰਗਾਂ ਮੈਂ ਤਿਆਰ ਕਰਕੇ ਇਹਨਾਂ ਨੂੰ ਬਹੁਤ ਬਹੁਤ ਸੂਰਿਆ ਕੁਮਾਰ ਯਾਦਵ ਤੇ ਟੀਮ ਇੰਡੀਆ ਨੂੰ ਵਧਾਈ ਦਿੱਤੀ ਹੈ ਕਿ ਜਿਹੜਾ ਕੱਲ੍ਹ ਇਹਨਾਂ ਨੇ ਪਾਕਿਸਤਾਨ ਨੂੰ ਹਰਾ ਕੇ ਸਾਡੇ ਕ੍ਰਿਕਟ ਪ੍ਰੇਮੀਆਂ ਦਾ ਮਨ ਮੋਹ ਲਿਆ ਜੀ।
ਕਨੋਜੀਆ ਸਾਹਿਬ, ਆਸ ਤਾਂ ਬਹੁਤ ਵੱਡੀ ਚੀਜ਼ ਹੈ, ਆਸ ਤੋਂ ਉੱਪਰ ਚੀਜ਼ ਨਹੀਂ। ਵਿਸ਼ਵਾਸ ਸੀਗਾ ਵੀ ਟੀਮ ਇੰਡੀਆ ਜਿਹੜੀ ਕਿ ਜਿੱਤ ਦਰਜ ਕਰੂਗੀ ਪਾਕਿਸਤਾਨ ਦੇ ਖਿਲਾਫ?
ਇਹ ਜਿਹੜਾ ਮੈਚ ਹੈ ਜੀ, ਦਿ- ਦਿਲਾਂ ਦੀ ਧੜਕਣ ਵਧਾਉਣ ਘਟਾਉਣ ਵਾਲਾ ਸੀਗਾ ਜੀ। ਸਾਡੇ ਪਰਸੋਂ ਦੀ ਸਾਡੀ ਟਾਈਮ ਨਹੀਂ ਬੀਤ ਰਿਹਾ ਕਿ ਅਸੀਂ ਕਹਿੰਦੇ ਕਿਹੜੇ ਵੇਲੇ ਜਾ ਕੇ ਸੱਤ ਵਜਣ ਤੇ ਅਸੀਂ ਟੇ- ਕੈਮਰੇ ਜਾ ਕੇ ਟੀਵੀ ਦੇ ਅੱਗੇ ਬਈਏ ਤੇ ਮੈਚ ਸਟਾਰਟ ਹੋਵੇ। ਉਹਦੇ ਕਰਕੇ ਮੈਨੂੰ ਆਸ ਸੀ ਕਿ ਟੀਮ ਬਹੁਤ ਅੱਛਾ ਪ੍ਰਦਰਸ਼ਨ ਕਰਦੀ ਆ ਰਹੀ ਹੈ ਤੇ ਟੀਮ ਪ੍ਰਦਰਸ਼ਨ ਅੱਛਾ ਕਰੇਗੀ। ਹਾਲੇ ਵੀ ਜੇਕਰ ਭਾਰਤ ਨੇ ਇੱਕ ਸੌ ਪਝੱਤਰ ਸਕੋਰ ਮਾਰੀ ਤੇ ਸਾਨੂੰ ਆਸ ਸੀ ਕਿ ਦੋ ਸੌ ਸਕੋਰ ਮਾਰੇਗੀ, ਪਰ ਫਿਰ ਵੀ ਪਾਕਿਸਤਾਨ ਜਿਹੜੀ ਇੱਕ ਤਰਫਾ ਖੇਡ ਗਈ। ਉਹਨਾਂ ਦੇ ਸ਼ੁਰੂ 'ਚ ਤਿੰਨ ਵਿਕਟ ਗਿਰ ਗਏ। ਉਹਨਾਂ ਦੀ ਜਿਹੜੀ ਇਹ ਟੀਮ ਹੈ ਆਕਸੀਜਨ ਤੇ ਲੱਗ ਗਈ। ਹੌਲੀ ਹੌਲੀ ਸਕੋਰ ਕਰਦੇ ਕਰਦੇ ਉਹ ਇੱਕ ਸੌ ਅਠਾਰਾਂ ਸਕੋਰ ਤੇ ਜਾ ਕੇ ਪਾਕਿਸਤਾਨ ਦੀ ਜਿਹੜੀ ਸਕੋ ਟੀਮ ਹੈਗੀ ਹੈ ਸਿਮਟ ਗਈ ਤੇ ਉਹਨੂੰ ਬਹੁਤ ਵੱਡੀ ਉਹਨਾਂ ਨੂੰ ਹਾਰ ਦਿੱਤੀ ਹੈ, ਬੜੀ ਕਰਾਰੀ ਹਾਰ ਦਿੱਤੀ ਹੈ ਪਾਕਿਸਤਾਨ ਨੂੰ। ਤੇ ਸਾਡੀ ਜਿਹੜੀ ਟੀਮ ਇੰਡੀਆ ਨੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਜਿਹੜੀ ਸਾਨੂੰ ਜਿੱਤ ਦਿਲਵਾਈ ਹੈ ਜੀ।